ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕੈਂਥ ਟਾਂਕ ਕਛੱਤਰੀ ਜਠੇਰਿਆਂ ਦਾ ਮੇਲਾ ਪਿੰਡ ਮੱਲਪੁਰ, ਬਜੀਦਪੁਰ ਰੋਡ ਨਜ਼ਦੀਕ ਮਹਿਰੋਪੁਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਬੜੀ ਹੀ ਸ਼ਰਧਾ ਪੂਰਵਕ ਮਨਾਇਆ ਗਿਆ। ਆਓ ਦੇਖਦੇ ਹਾਂ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। ਔਰ ਇਸ ਮੌਕੇ ਤੇ ਚਾਹ ਪਕੌੜਿਆਂ ਦਾ ਅਟੁੱਟ ਲੰਗਰ ਵੀ ਵਰਤਾਇਆ ਗਿਆ। ਤੁਸੀਂ ਦੇਖ ਰਹੇ ਹੋ ਦੂਰ ਦੂਰ ਤੱਕ ਜਿਹੜੀਆਂ ਲਾਈਨਾਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਜਿਹੜੇ ਸੇਵਾਦਾਰ ਨੇ ਉਹ ਬਖੂਬੀ ਸੇਵਾ ਨਿਭਾ ਰਹੇ ਨੇ। ਔਰ ਸਾਡੀ ਕੋਸ਼ਿਸ਼ ਹੈ ਕਿ ਤੁਹਾਨੂੰ ਇੱਕ ਇੱਕ ਤਸਵੀਰ, ਇੱਕ ਇੱਕ ਹਰ ਸਥਾਨ ਦੀ ਜਿਹੜੀ ਆ ਉਹ ਦਿਖਾਈ ਜਾਵੇ। ਔਰ ਬੱਚੇ ਤੁਸੀਂ ਦੇਖ ਸਕਦੇ ਹੋ ਕਿੰਨੇ ਖੁਸ਼ ਨੇ ਔਰ ਬਿਲਕੁਲ ਜੀ ਨਾਲੇ ਲੰਗਰ ਛਕ ਰਹੇ ਨੇ ਤੇ ਨਾਲ ਦੀ ਨਾਲ ਤਾੜੀ ਵੀ ਵਜਾ ਰਹੇ ਨੇ ਕਿ ਵਾਹ, ਕਿਸ ਸਥਾਨ ਤੇ ਅਸੀਂ ਆਏ ਹਾਂ। ਔਰ ਬੱਚੇ ਵੀ ਦੇਖੋ ਸੇਵਾ ਕਰ ਰਹੇ ਨੇ ਬਖੂਬੀ। ਔਰ ਸਾਡੀ ਕੋਸ਼ਿਸ਼ ਹੈ ਕਿ ਅਸੀਂ ਤੁਹਾਨੂੰ ਇੱਕ ਇੱਕ ਸੀਨ, ਇੱਕ ਇੱਕ ਜਿਹੜਾ ਦ੍ਰਿਸ਼ ਹੈਗਾ ਉਹ ਇਸ ਮੇਲੇ ਦਾ ਜਿਹੜਾ ਉਹ ਅਸੀਂ ਦਿਖਾਈਏ। ਔਰ ਸਾਡੀ ਕੋਸ਼ਿਸ਼ ਹਮੇਸ਼ਾ ਇਹੀ ਰਹਿੰਦੀ ਆ ਕਿ ਜਿੰਨੇ ਵੀ ਧਾਰਮਿਕ ਪ੍ਰੋਗਰਾਮ ਹੁੰਦੇ ਨੇ ਜਾਂ ਮੇਲੇ ਹੁੰਦੇ ਨੇ, ਤੁਹਾਨੂੰ ਹਰ ਸਥਾਨ ਜਿਹੜਾ Nawanshahr Doaba YouTube ਤੇ ਅਸੀਂ ਹਮੇਸ਼ਾ ਹੀ ਅਸੀਂ ਦਿਖਾਉਂਦੇ ਹਾਂ। ਔਰ ਔਰ ਤੁਸੀਂ ਦੇਖ ਸਕਦੇ ਹੋ ਚਾਹੇ ਵੀਲ ਚੇਅਰ ਤੇ ਨੇ, ਲੇਕਿਨ ਜਠੇਰਿਆਂ ਦੀ ਮਾਨਤਾ ਹੀ ਇੰਨੀ ਜ਼ਿਆਦਾ ਹੁੰਦੀ ਆ ਕਿ ਦੂਰੋਂ ਦੂਰੋਂ ਤੋਂ ਜਿਹੜੇ ਆ ਉਹ ਸ਼ਰਧਾਲੂ ਇੱਥੇ ਆਉਂਦੇ ਨੇ। ਔਰ ਤੁਸੀਂ ਦੇਖ ਪਾ ਰਹੇ ਹੋ ਔਰ ਇੱਧਰ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਾਂ ਕਮੇਟੀ ਮੈਂਬਰ ਵਗੈਰਾ ਬੈਠੇ ਹੋਏ ਨੇ। ਔਰ ਜੋ ਵੀ ਸ- ਸੇਵਾਦਾਰ ਸੇਵਾ ਕਰਨਾ ਚਾਹੁੰਦੇ ਨੇ ਜਾਂ ਯੋਗਦਾਨ ਪਾਉਣਾ ਚਾਹੁੰਦੇ ਨੇ, ਉਹ ਇਸ ਸਥਾਨ ਤੇ ਆਉਂਦੇ ਨੇ। ਔਰ ਸਾਡੀ ਕੋਸ਼ਿਸ਼ ਆ ਕਿ ਤੁਹਾਨੂੰ ਹਰ ਇੱਕ ਜਿਹੜੇ ਜਿੰਨੇ ਵੀ ਇਸ ਮੇਲੇ ਦੇ ਵਿੱਚ ਆਏ ਨੇ ਉਹਨਾਂ ਨੂੰ ਦਿਖਾਇਆ ਜਾਵੇ। ਔਰ ਤੁਸੀਂ ਦੇਖ ਪਾ ਰਹੇ ਹੋ ਔਰ ਦੂਰੋਂ ਦੂਰੋਂ ਤੋਂ ਜਿਹੜੇ ਸ਼ਰਧਾਲੂ ਨੇ, ਸੰਗਤ ਨੇ ਇਸ ਮੇਲੇ ਦੇ ਵਿੱਚ ਜਿਹੜੇ ਆ ਕੈਂਥ ਟਾਂਕ ਕਛੱਤਰੀ ਗੋਤ ਨਾਲ ਸੰਬੰਧਿਤ ਜਠੇਰਿਆਂ ਦਾ ਜਿਹੜਾ ਮੇਲਾ ਆ, ਇਹ ਹਰ ਸਾਲ ਜਿਹੜਾ ਮੇਲਾ ਆ ਇੱਥੇ ਬੜੀ ਸ਼ਰਧਾ ਪੂਰਵਕ ਧੂਮਧਾਮ ਦੇ ਨਾਲ ਜਿਹੜਾ ਮਨਾਇਆ ਜਾਂਦਾ ਆ। ਔਰ ਸਾਡੀ ਹਮੇਸ਼ਾ ਕੋਸ਼ਿਸ਼ ਰਹੀ ਆ ਕਿ ਤੁਹਾਨੂੰ ਹਰ ਇੱਕ ਚਿਹਰਾ ਇਸ ਦੇ ਉੱਪਰ ਦਿਖਾਇਆ ਜਾਵੇ। ਕਈ ਕੈਮਰੇ ਦੇ ਸਾਹਮਣੇ ਨਹੀਂ ਆਉਣਾ ਚਾਹੁੰਦੇ ਹੁੰਦੇ, ਮੂੰਹ ਲੁਕੋ ਲੈਂਦੇ ਆ, ਲੇਕਿਨ ਨਹੀਂ, ਬਾਬਿਆਂ ਦੀ ਜਗ੍ਹਾ ਤੇ ਆਉਂਦੇ ਆ, ਐਸਾ ਨਹੀਂ ਕਰਨਾ ਚਾਹੀਦਾ। ਔਰ ਸਾਡੀ ਕੋਸ਼ਿਸ਼ ਆ ਕਿ ਅਸੀਂ ਤੁਹਾਨੂੰ ਇੱਕ ਇੱਕ ਚਿਹਰਾ ਜਿਹੜਾ ਇਸ ਦੇ ਵਿੱਚ ਦਿਖਾਇਓ। ਔਰ ਤੁਸੀਂ ਦੇਖ ਸਕਦੇ ਹੋ ਬੱਚੇ ਵੀ ਛੋਟੇ ਛੋਟੇ, ਸ਼ਾਇਦ ਇਹ ਸੋਚਦੇ ਨੇ ਕਿ ਲਾਈਵ ਪ੍ਰੋਗਰਾਮ ਚੱਲਦਾ ਹੋਵੇਗਾ, ਲੇਕਿਨ ਨਹੀਂ, ਇਹ Nawanshahr Doaba YouTube channel ਤੇ ਜਿਹੜਾ ਬਾਅਦ ਦੇ ਵਿੱਚ ਸਾਰਾ ਇਹ ਦਿਖਾਇਆ ਜਾਏਗਾ।
ਔਰ ਤੁਸੀਂ ਦੇਖ ਪਾ ਰਹੇ ਹੋ ਔਰ ਸਾਡੀ ਕੋਸ਼ਿਸ਼ ਆ ਕਿ ਤੁਹਾਨੂੰ ਔਰ ਸੇਵਾਦਾਰ ਜਿਹੜੇ ਆ ਉਹ ਬਖੂਬੀ ਸੇਵਾ ਜਿਹੜੇ ਆ ਆਪਣੀ ਸਵੇਰ ਤੋਂ ਹੀ ਜਿਹੜੀ ਆ ਉਹ ਨਿਭਾ ਰਹੇ ਨੇ। ਔਰ ਇਸ ਥਾਂ ਤੇ ਜਿਹੜਾ ਆ ਉਹ ਸਤੀ ਪੂਜਾ ਜਿਹੜੀ ਆ, ਜੋ ਪੂਜਾ ਆ ਉਹ ਕੀਤੀ ਜਾ ਰਹੀ ਹੈਗੀ ਆ ਜਠੇਰਿਆਂ ਦੀ। ਔਰ ਸਾਡੀ ਕੋਸ਼ਿਸ਼ ਆ ਕਿ ਅਸੀਂ ਤੁਹਾਨੂੰ ਇੱਕ ਇੱਕ ਤਸਵੀਰ ਔਰ ਧੂਣਾ ਜਿਹੜਾ ਆ ਉਹ ਬਣ ਰਿਹਾ ਆ, ਇਹ ਤੁਸੀਂ ਦੇਖ ਪਾ ਰਹੇ ਹੋ। ਔਰ ਸਾਡੀ ਕੋਸ਼ਿਸ਼ ਹੈ ਕਿ ਇੱਕ ਇੱਕ ਇਸ ਮੇਲੇ ਦਾ ਜਿਹੜਾ ਉਹ ਦਿਖਾਇਆ ਜਾਏ। ਔਰ ਢੋਲ ਜਿਹੜੇ ਆ ਉਹ ਵੱਜ ਰਹੇ ਨੇ ਔਰ ਇੱਥੇ ਚੂੰਢ ਪਾਈ ਜਾਂਦੀ ਹੈ ਔਰ ਦੇਖ ਪਾ ਰਹੇ ਹੋ। ਔਰ ਦੂ- ਦੂਰੋਂ ਦੂਰੋਂ ਜਿਹੜੀਆਂ ਸੰਗਤਾਂ ਹੈਗੀਆਂ ਇਸ ਮੇਲੇ ਦੇ ਦੂਰ ਤੱਕ ਜਿੱਥੇ ਤੱਕ ਵੀ ਨਜ਼ਰ ਜਾਂਦੀ ਆ, ਤੁਸੀਂ ਦੇਖ ਪਾ ਰਹੇ ਹੋ। ਔਰ ਸਾਡੀ ਕੋਸ਼ਿਸ਼ ਹੈ ਕਿ ਪੂਰੇ ਤੁਹਾਨੂੰ ਇਸ ਮੇਲੇ ਦਾ ਜਿਹੜਾ ਉਹ ਦ੍ਰਿਸ਼ ਦਿਖਾਇਆ ਜਾਵੇ। ਆਪਣੀ ਵਾਰੀ ਦਾ ਇੰਤਜ਼ਾਰ ਜਿਹੜੇ ਆ ਕਰ ਰਹੇ ਨੇ ਜਾਂ ਸ਼ਰਧਾਲੂ ਮੱਥਾ ਟੇਕ ਕੇ ਆ ਗਏ ਨੇ। ਔਰ ਇੱਥੇ ਹਰ ਸਾਲ ਜਿਹੜਾ ਇਹ ਮੇਲਾ ਲਗਾਇਆ ਜਾਂਦਾ ਆ ਔਰ ਤੁਸੀਂ ਦੇਖ ਪਾ ਰਹੇ ਹੋ। ਔਰ ਦੂਰ ਦੂਰ ਤੋਂ ਬੱਚੇ ਤੁਸੀਂ ਦੇਖ ਪਾ ਰਹੇ ਹੋ ਔਰ ਬੱਚੇ ਜਿਹੜੇ ਹੈਗੇ ਆ ਥੋੜਾ ਖੇਲ ਵੀ ਰਹੇ ਨੇ। ਪੁਰਾਣੀ ਜਿਹੜੀ ਖੇਲ ਹੈਗੀ ਆ ਉਹ ਵੀ ਤੁਹਾਨੂੰ ਇਹ ਬੱਚਿਆਂ ਬੱਚੇ ਖੇਡ ਰਹੇ ਨੇ। ਪਰੰਪਰਾ ਜਿਹੜੀ ਆ ਮਾਡਰਨ ਸਮੇਂ ਦੇ ਵਿੱਚ ਵੀ ਜਿਹੜੀ ਆ ਉਹ ਪੁਰਾਣੀ ਖੇਲਾਂ ਜਿਹੜੀਆਂ ਉਹ ਬੱਚੇ ਖੇਡ ਰਹੇ ਨੇ। ਔਰ ਸਾਡੀ ਕੋਸ਼ਿਸ਼ ਆ ਕਿ ਤੁਹਾਨੂੰ ਇੱਕ ਇੱਕ ਚਿਹਰਾ ਜਿਹੜਾ ਆ ਜੋ ਉਹ ਇਸ ਦੇ ਵਿੱਚ ਜਿਹੜਾ ਉਹ ਦਿਖਾਇਆ ਜਾਵੇ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਅੱਜ ਦੇ ਪ੍ਰੋਗਰਾਮ ਬਾਰੇ ਦੱਸੋ।
ਅੱਜ ਦਾ ਪ੍ਰੋਗਰਾਮ ਕੈਂਥ ਜਠੇਰੇ ਮੱਲਪੁਰ ਰਾਹੋਂ ਰੋਡ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਇਆ ਜਾ ਰਿਹਾ ਹੈ। ਭਗਤ ਨਾਮਦੇਵ ਜੀ ਦੀ ਯਾਦ ਵਿੱਚ, ਜੋ ਕਿ ਸ਼੍ਰੋਮਣੀ ਭਗਤ ਜੀ ਹਨ, ਉਹਨਾਂ ਦੀ ਯਾਦ ਵਿੱਚ ਇਹ ਮੇਲਾ ਹਰ ਸਾਲ ਮਨਾਉਂਦੇ ਹਾਂ। ਦੂਰੋਂ ਨੇੜਿਓਂ ਸੰਗਤ ਬਹੁਤ ਜ਼ਿਆਦਾ ਆਉਂਦੀ ਹੈ। ਉਹਨਾਂ ਦੇ ਲਈ ਕਮੇਟੀ ਵੱਲੋਂ ਯੋਗ ਪ੍ਰਬੰਧ ਕੀਤੇ ਜਾਂਦੇ ਨੇ। ਅਸੀਂ ਸਾਰੀ ਸੰਗਤ, ਖਾਸ ਕਰਕੇ ਚੈਨਲ ਦਾ ਬਹੁਤ ਹੀ ਦਿਲੋਂ ਸ਼ੁਕਰਗੁਜ਼ਾਰ ਹਾਂ, ਜਿਹੜੇ ਕਿ ਇਸ ਮੇਲੇ ਦੀ ਰੌਣਕ ਨੂੰ ਵਧਾਉਂਦੇ ਹਨ।
ਠੀਕ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਆ?
ਅਸੀਂ ਜੀ ਕੋਟਕਪੂਰੇ ਤੋਂ ਆਏ ਆ।
ਅੱਛਾ, ਕੋਟਕਪੂਰੇ ਤੋਂ ਆਏ ਹੋ। ਕੀ ਕਹਿਣਾ ਚਾਹੁੰਦੇ ਅੱਜ ਦੇ ਪ੍ਰੋਗਰਾਮ ਤੇ?
ਮਹਾਰਾਜ, ਇਹ ਪ੍ਰੋਗਰਾਮ ਹਰ ਸਾਲ ਦੀ ਤਰ੍ਹਾਂ ਹੁੰਦਾ ਆ। ਇਹ ਦੇਖ ਕੇ ਸਾਰੇ ਆਪਣੇ ਭਰਾ ਜਿਹੜੇ ਇਕੱਠੇ ਹੁੰਦੇ, ਇਹਨਾਂ ਨੂੰ ਖੁਸ਼ੀ ਪ੍ਰਾਪਤ ਹੁੰਦੀ ਆ। ਤੇ ਨਾਮਦੇਵ ਜੀ ਦੀ ਅਸੀਂ ਕੁਲ ਦੇ ਵਿੱਚੋਂ ਆ ਤੇ ਨਾਮਦੇਵ ਜੀ ਨੂੰ ਬਹੱਤਰ ਵਾਰੀ ਭਗਵਾਨ ਜੀ ਨੇ ਦਰਸ਼ਨ ਦਿੱਤੇ, ਅੱਜ ਤੱਕ ਕਿਸੇ ਵੀ ਬਰਾਦਰੀ ਨੂੰ ਦਰਸ਼ਨ ਦਿੱਤੇ। ਇਸ ਮੈਂ ਬਰਾਦਰੀ ਦੇ ਵੀ ਬਲਿਹਾਰੀ ਕਰਦਾ।
ਸ਼੍ਰੋਮਣੀ ਭਗਤ ਦਾ ਖਿਤਾਬ ਵੀ ਤਦੇ ਮਿਲਿਆ ਆ ਗ੍ਰੰਥ ਸਾਹਿਬ, ਅ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ।
ਹਾਂਜੀ ਹਾਂ, ਹਾਂਜੀ, ਇਹਨਾਂ ਨੂੰ ਬਹੱਤਰ ਵਾਰੀ ਦਰਸ਼ਨ ਦਿੱਤੇ ਆ, ਇਸ ਕਰਕੇ ਸਾਡੀ ਬਰਾਦਰੀ 'ਚ ਹੋਏ ਆ। ਅਸੀਂ ਇਹਨਾਂ ਨੂੰ ਵੀ ਨਮਸਕਾਰ ਕਰਦੇ ਹਾਂ। ਤੇ ਜਠੇਰਿਆਂ ਦਾ ਮੇਲਾ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਆ। ਸਾਰੀ ਬਰਾਦਰੀ ਇਕੱਠੀ ਹੋ ਕੇ ਸਾਨੂੰ ਬਹੁਤ ਚੰਗੇ ਲੱਗਦਾ ਆ। ਇਹ ਇਕੱਠ ਨੂੰ ਦੇਖ ਕੇ ਕਿ ਇੱਕ ਥਾਂ ਸਾਂਝੇ ਤੌਰ ਤੇ ਅਸੀਂ ਇੱਕ ਝੰਡੇ ਥੱਲੇ ਇਕੱਠੇ ਹੋਏ ਆ।
ਠੀਕ ਹੈ ਜੀ। ਹਾਂਜੀ, ਜੈ ਬਾਬਾ ਨਾਮਦੇਵ ਜੀ।
ਜੈ ਬਾਬਾ ਨਾਮਦੇਵ।
ਹਾਂਜੀ, ਇਹ ਜਿਹੜਾ ਜਠੇਰਿਆਂ ਦਾ ਮੇਲਾ ਹਰ ਸਾਲ ਮਨਾਇਆ ਜਾਂਦਾ ਹੈ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਜਠੇਰੇ ਦਾ ਮੇਲਾ ਹਰ ਸਾਲ ਚੇਤ ਚੌਦਸ ਵਾਲੇ ਦਿਨ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਇੱਥੇ ਮੱਲਪੁਰ ਦੇ ਵਿੱਚ, ਤੇ ਇੱਥੇ ਘੱਟੋ ਘੱਟ ਹਜ਼ਾਰਾਂ ਦੇ ਹਿਸਾਬ ਦੇ ਨਾਲ ਇੱਥੇ ਸੰਗਤਾਂ ਜੁੜਦੀਆਂ ਆ। ਬਹੁਤ ਦੂਰੋਂ ਦੂਰੋਂ ਤੋਂ ਵੀ ਸੰਗਤਾਂ ਆਉਂਦੀਆਂ ਆ। ਪੰਜਾਬ ਤੇ ਹਰ ਕੋਨੇ ਤੋਂ ਵੀ ਸੰਗਤ, ਪੰਜਾਬ ਤੋਂ ਬਾਹਰ ਵੀ, ਬਾਹਰਲੇ ਦੇਸ਼ਾਂ ਤੋਂ ਵੀ ਇੱਥੇ ਬਹੁਤ ਸਾਰੀ ਸੰਗਤ ਜੁੜਦੀ ਆ। ਤੇ ਇੱਥੇ ਗੁਰੂ ਦਾ ਲੰਗਰ ਵੀ ਬਹੁਤ ਹੀ ਸ਼ਾਮ ਤੱਕ।
ਔਰ ਇਸ ਸਾਲ ਜਿਹੜਾ ਆ ਕਿ ਇਹ ਜੋ ਸੰਤ ਬਾਬਾ ਭਗਤ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦਾ ਜੋ ਇਹ ਸਰੂਪ ਆ, ਕੈਲੰਡਰ ਹੈਗਾ, ਇਹ ਕਿਹਨਾਂ ਵੱਲੋਂ ਦਿੱਤਾ ਜਾ ਰਿਹਾ?
ਇਹ ਇੱਕ ਕੈਲੰਡਰ ਹੈਗਾ ਆ ਹਿਮਾਚਲ ਤੋਂ, ਉੱਥੇ ਬਾਬਾ ਨਾਮਦੇਵ ਦਾ ਟਰਸਟ ਹੈ, ਉਹਨਾਂ ਦਾ ਆ ਦੋ ਹਜ਼ਾਰ ਚੌਵੀ ਦਾ ਕੈਲੰਡਰ। ਇੱਕ ਕੈਲੰਡਰ ਹੈਗਾ ਆਪਣੇ ਵੱਡੇ ਵਡੇਰਿਆਂ ਦੀ ਤਰਫ ਤੋਂ ਇਹ ਕੈਲੰਡਰ ਦਿੱਤਾ ਜਾ ਰਿਹਾ, ਤਾਂ ਕਿ ਸਭ ਨੂੰ ਪਤਾ ਲੱਗੇ ਕਿ ਵੀ ਆਉਣ ਵਾਲੇ ਟਾਈਮ ਦੇ ਵਿੱਚ ਚੇਤ ਚੌਦਸ ਕਿੰਨੇ ਤਰੀਕ ਨੂੰ ਤੇ ਕਦੋਂ ਮਨਾਇਆ ਜਾਂਦਾ ਆ। ਇਸ ਵਿੱਚ ਸਾਰਾ ਕੁਝ ਮੈਂਸ਼ਨ ਕੀਤਾ ਗਿਆ ਹੈ, ਐਡਰੈਸ ਵੀ, ਮੋਬਾਈਲ ਨੰਬਰ ਵੀ, ਜਿਸ ਨੂੰ ਲੋੜ ਹੁੰਦੀ ਹੈ ਉਹ ਫੋਨ ਕਰਕੇ ਪਤਾ ਕਰ ਸਕਦੇ।
ਕਿਸੇ ਨੇ ਵੀ ਮਤਲਬ ਸੰਪਰਕ ਕਰਨਾ ਆ, ਕਰ ਸਕਦੇ।
ਹਾਂਜੀ, ਸੰਪਰਕ ਕਰਨਾ ਉਹ ਕਰ ਸਕਦੇ ਆ।
आपका नाम क्या है जी?
हाँ जी, नितिन कैंथ।
कहाँ से आए आप?
I am from Delhi.
अरे बड़े दिल्ली से आए आप।
Delhi से आए हैं जी।
हर वर्ष आते हैं आप?
हाँ जी।
और ये जो कैलेंडर है इसके बारे में आप बताएं, ये किन की तरफ से होता है?
ये जी ये जी हम जी हमारे बड़े बुजुर्ग हैं और हमारे जठेरे जो पूजे जाते हैं उनकी तरफ से होता है।
और
हमारे बाबा नामदेव भी हैं इसमें जो हमारे यहाँ पूजे जाते हैं।
और हर वर्ष ये जो कैलेंडर है इसकी सेवा जो है बा- को, कौन करता है ये?
हाँ, ट्रस्ट कमेटी करती है तो कैंथ की तरफ से होती है। हर साल वो सेवा करती है हमारे इधर।
अच्छा, ਠੀਕ ਹੈ। ਔਰ ਇਹ ਕੈਂਥ ਗੋਤ ਜਠੇਰਿਆਂ ਨਾਲ ਜੋ ਮੇਲਾ ਆ, ਇਹ ਤੁਸੀਂ ਦੇਖ ਪਾ ਰਹੇ ਹੋ ਸਿੱਧੀਆਂ ਤਸਵੀਰਾਂ, ਔਰ Nawanshahr Doaba YouTube channel ਤੇ ਤੁਹਾਨੂੰ ਇਹ ਦਿਖਾਇਆ ਜਾ ਰਿਹਾ ਆ ਔਰ ਤੁਸੀਂ ਦੇਖ ਪਾ ਰਹੇ ਹੋ। ਔਰ ਸਾਡੀ ਕੋਸ਼ਿਸ਼ ਆ ਕਿ ਤੁਹਾਨੂੰ ਜਿਹੜਾ ਪੂਰਾ ਮੇਲਾ ਆ, ਜਿੰਨੇ ਵੀ ਇੱਥੇ ਆਏ ਹੋਏ ਨੇ, ਤਕਰੀਬਨ ਕੋਈ ਰਹਿ ਵੀ ਜਾਂਦੇ ਆ, ਤੁਹਾਨੂੰ ਪੂਰਾ ਦਾ ਪੂਰਾ ਜਿਹੜਾ ਇਹ ਮੇਲਾ ਇੱਥੇ ਦਿਖਾਇਆ ਜਾਵੇ। ਔਰ Nawanshahr Doaba YouTube channel ਦੇ ਉੱਪਰ ਤੁਸੀਂ ਦੇਖ ਪਾ ਰਹੇ ਹੋ ਇਸ ਔਰ ਇਹ ਮੇਲਾ ਦਾ ਪੂਰਾ ਦ੍ਰਿਸ਼ ਸਾਡੀ ਕੋਸ਼ਿਸ਼ ਆ। ਔਰ ਇੱਧਰ ਸੇਵਾਦਾਰ ਜਿਹੜੇ ਆ ਉਹ ਆਪਣੀ ਬਖੂਬੀ ਸੇਵਾ ਨਿਭਾ ਰਹੇ ਨੇ ਔਰ ਤੁਸੀਂ ਦੇਖ ਪਾ ਰਹੇ ਹੋ। ਔਰ ਇੱਧਰ ਸੇਵਾਦਾਰ ਜਿਹੜੇ ਆ ਉਹ ਸੇਵਾਦਾਰ ਵੀ ਬਖੂਬੀ ਸੇਵਾ ਕਰ ਰਹੇ ਨੇ। ਔਰ ਸਾਡੀ ਕੋਸ਼ਿਸ਼ ਆ ਕਿ ਤੁਹਾਨੂੰ ਇੱਕ ਇੱਕ ਤਸਵੀਰ ਜਿਹੜੀ ਆ ਕੋਈ ਇਸ ਪ੍ਰੋਗਰਾਮ ਦੀ, ਇਸ ਮੇਲੇ ਦੀ ਜਿਹੜੀ ਆ ਉਹ ਸਾਰੀ ਤਸਵੀਰ, ਹਰ ਮੇਲਾ ਜਿਹੜਾ ਸਾਰੇ ਦਾ ਸਾਰਾ ਜਿਹੜਾ ਉਹ ਦਿਖਾਇਆ ਜਾ ਸਕੇ। ਔਰ ਤੁਸੀਂ ਰਸ਼ ਦੇਖ ਸਕਦੇ ਆ, ਦੂਰ ਦੂਰ ਤੱਕ ਜਿਹੜੀਆਂ ਆ ਉਹ ਲਾਈਨਾਂ ਜਿਹੜੀਆਂ ਆ ਉਹ ਕਾਫੀ ਜਿਹੜੀਆਂ ਦੂਰ ਦੂਰ ਤੱਕ ਲਾਈਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਔਰ ਜਿੰਨੀ ਵੀ ਸਾਡੀ ਕੋਸ਼ਿਸ਼ ਆ ਕਿ ਅਸੀਂ ਤੁਹਾਨੂੰ ਵੱਧ ਤੋਂ ਵੱਧ ਜਿਹੜਾ ਇਹ ਮੇਲਾ ਆ ਉਹ ਦਿਖਾ ਸਕੀਏ, ਸਾਡੀ ਕੋਸ਼ਿਸ਼ ਆ। ਔਰ ਇਹ ਸਾਈਡ ਜੀ ਇੱਕ ਮਿੰਟ। ਔਰ ਸਾਡੀ ਕੋਸ਼ਿਸ਼ ਹੈ ਕਿ ਮੇਲੇ ਦੇ ਵਿੱਚ ਜਿੰਨੇ ਵੀ ਆਏ ਹੋਏ ਨੇ ਤੁਹਾਨੂੰ ਇਹ ਸਾਰੇ ਦੇ ਸਾਰਾ ਮੇਲਾ ਦਿਖਾ ਸਕੀਏ। ਔਰ ਤੁਸੀਂ ਦੇਖ ਪਾ ਰਹੇ ਹੋ ਔਰ ਕਾਫੀ ਬੱਚੇ ਕਾਫੀ ਖੁਸ਼ ਨੇ। Nawanshahr Doaba YouTube channel ਜਦ ਮਰਜ਼ੀ ਦੇਖ ਸਕਦੇ ਆ। ਔਰ ਕਾਫੀ ਦੂਰੋਂ ਦੂਰੋਂ ਜਿਹੜੇ ਆ ਇੱਥੇ ਸੰਗਤ ਆ, ਉਹ ਸ਼ਰਧਾਲੂ ਜਿਹੜੇ ਆ ਉਹ ਕਾਫੀ ਦੂਰੋਂ ਦੂਰੋਂ ਆਏ ਹੋਏ ਨੇ। ਔਰ Nawanshahr Doaba YouTube channel ਦੀ ਇਹ ਕੋਸ਼ਿਸ਼ ਆ ਕਿ ਤੁਹਾਨੂੰ ਪੂਰੇ ਮੇਲੇ ਦਾ ਜਿਹੜਾ ਨਜ਼ਾਰਾ ਆ ਉਹ ਸਾਰੇ ਦਾ ਸਾਰਾ ਜਿਹੜਾ ਉਹ ਦਿਖਾਇਆ ਜਾ ਸਕੇ। ਤੁਸੀਂ ਬੱਚੇ ਦੇਖ ਸਕਦੇ ਹੋ ਕਿੰਨੇ ਖੁਸ਼ ਨੇ। ਔਰ ਸਾਡੀ ਕੋਸ਼ਿਸ਼ ਆ ਕਿ ਪੂਰੇ ਦਾ ਪੂਰਾ ਮੇਲਾ ਜਿਹੜਾ ਆ ਉਹ ਤੁਹਾਨੂੰ ਇਸ ਇਸ ਦੇ ਉੱਪਰ ਦਿਖਾਇਆ ਜਾਵੇ, ਕਿਉਂਕਿ ਹਰ ਇੱਕ ਨੂੰ ਹੁੰਦਾ ਆ ਜਦੋਂ ਚੈਨਲ ਨੂੰ ਰਿਸਰਚ ਕਰਦੇ ਆ ਕਿ ਸਾਡੀ ਤਸਵੀਰ ਆਈ ਜਾਂ ਨਹੀਂ ਆਈ। ਇਸ ਕਰਕੇ ਸਾਡੀ ਕੋਸ਼ਿਸ਼ ਆ ਕਿ ਤੁਹਾਨੂੰ ਮੇਲੇ ਦੀ ਇੱਕ ਇੱਕ ਤਸਵੀਰ ਸੇਵਾਦਾਰ ਬਖੂਬੀ ਸੇਵਾ ਜਿਹੜੀ ਉਹ ਕਰ ਰਹੇ ਨੇ। ਔਰ ਸਾਡੀ ਕੋਸ਼ਿਸ਼ ਆ ਕਿ ਤੁਹਾਨੂੰ ਇੱਕ ਇੱਕ ਤਸਵੀਰ ਜਿਹੜੀ ਆ ਉਹ ਮੇਲੇ ਦੀ ਇੱਥੇ ਦਿਖਾਈ ਜਾਵੇ। Nawanshahr Doaba YouTube channel ਜੋ ਕਿ ਤੁਹਾਨੂੰ ਹਰ ਤਰ੍ਹਾਂ ਦੀ ਗਤੀਵਿਧੀ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਹੋਣ ਵਾਲੀ ਹਰ ਗਤੀਵਿਧੀ, ਹਰ ਰਿਪੋਰਟ ਜਿਹੜੀ ਆ ਉਹ ਹਮੇਸ਼ਾ ਹੀ ਅਕਸਰ ਦਿਖਾਉਂਦਾ। ਤੁਸੀਂ ਦੇਖ ਸਕਦੇ ਹੋ ਕੰਜਕਾਂ, ਕੰਜਕ ਪੂਜਨ ਵੀ ਕਹਿ ਸਕਦੇ ਹੋ, ਪਹਿਲਾਂ ਬੈਠੇ ਹੋਏ ਨੇ। ਔਰ ਜਿਹੜਾ ਆ ਇੱਥੇ ਪ੍ਰਸ਼ਾਦ ਜਿਹੜਾ ਆ, ਕੋਈ ਟੋਫੀਆਂ ਦਾ, ਕੋਈ ਕੇਲੇ, ਕੋਈ ਹੋਰ ਫਲ ਫਰੂਟ, ਕੋਈ ਮਠਿਆਈ ਦਾ ਜਿਹੜਾ ਉਹ ਵਰਤਾਇਆ ਜਾ ਰਿਹਾ ਆ। ਔਰ ਸਾਡੀ ਕੋਸ਼ਿਸ਼ ਆ ਕਿ ਤੁਹਾਨੂੰ ਪੂਰੀ ਦੀ ਪੂਰੀ ਰਿਪੋਰਟ ਜਿਹੜੀ ਆ ਕਿ ਉਹ ਮੇਲੇ ਦੀ ਜਿਹੜੀ ਆ ਇਸ ਦੇ ਉੱਪਰ ਦਿਖਾ ਸਕੀਏ। ਔਰ ਬੱਚੇ ਤੁਸੀਂ ਦੇਖ ਸਕਦੇ ਹੋ ਕਾਫੀ ਖੁਸ਼ ਨੇ, ਕਿਉਂਕਿ ਬਿਲਕੁਲ ਹਾਣ ਮੰਗਲ ਨੇ ਇੱਕ ਦੂਜੇ ਨਾਲ, ਕਈ ਕਈ ਬੋਲ ਵੀ ਨਹੀਂ ਸਕਦੇ, ਇੱਕ ਦੂਜੇ ਦੀ ਭਾਸ਼ਾ ਸਮਝ ਲੈਂਦੇ ਨੇ। ਔਰ ਤੁਸੀਂ ਦੇਖ ਸਕਦੇ ਹੋ ਪ੍ਰਸ਼ਾਦਾ ਤਿਆਰ ਹੈ। ਵਿਮਲ ਕੁਮਾਰ ਜੀ ਜਿਹੜੇ ਆ ਉਹ ਕੋਈ ਸਲਾਹ ਮਸ਼ਵਰਾ ਕਰ ਰਹੇ ਨੇ ਆਪਸੀ। ਇਹ ਕਾਫੀ ਇੱਥੇ ਜਿਹੜਾ ਆ ਮੇਲੇ ਦੇ ਵਿੱਚ ਜਿਹੜਾ ਆ ਕਾਫੀ ਇਹਨਾਂ ਦਾ ਯੋਗਦਾਨ ਰਹਿੰਦਾ ਆ, ਕਿਉਂਕਿ ਨਜ਼ਦੀਕ ਇਹਨਾਂ ਦਾ ਪਿੰਡ ਆ, ਇਹ ਡਾਕਟਰ ਦਾ ਕੰਮ ਵੀ ਕਰਦੇ ਨੇ।
ਔਰ ਸਾਡੀ ਕੋਸ਼ਿਸ਼ ਹੈ ਕਿ ਤੁਹਾਨੂੰ ਪੂਰੇ ਦਾ ਪੂਰਾ ਜਿਹੜਾ ਮੇਲਾ ਹੈਗਾ, ਉਹ ਪੂਰੇ ਦਾ ਪੂਰਾ ਮੇਲਾ ਜਿਹੜਾ ਹੈ ਕਿ ਇਸ ਦੇ ਉੱਪਰ ਦਿਖਾ ਦਿੱਤਾ ਜਾਵੇ ਔਰ ਇੱਕ ਇੱਕ ਤਸਵੀਰ ਸਾਡੀ ਕੋਸ਼ਿਸ਼ ਹੈ ਕਿ ਤੁਹਾਨੂੰ ਇਸ ਮੇਲੇ ਦੇ ਵਿੱਚ ਜਿਹੜੀ ਹੈ ਕਿ ਉਹ ਦਿਖਾਈ ਜਾਵੇ। ਔਰ ਸ਼ਰਧਾਲੂ ਤੁਸੀਂ ਦੇਖ ਸਕਦੇ ਹੋ ਔਰ ਔਰ ਇਹ ਸਵੇਰ ਤੋਂ ਹੀ ਜਿਹੜੀ ਹੈ ਇਹ ਸੇਵਾ ਦੇ ਵਿੱਚ ਇੱਥੇ ਬੈਠੇ ਹੋਏ ਨੇ ਔਰ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਸ਼ਰਧਾ ਹੈ ਇਹਨਾਂ ਦੀ। ਔਰ ਹਿਮਾਚਲ ਤੱਕ ਤੋਂ, ਦਿੱਲੀ ਤੱਕ ਤੋਂ ਜਿਹੜੇ ਆ ਇੱਥੇ ਆਏ ਹੋਏ ਨੇ। ਔਰ ਇੱਥੇ ਜਿਹੜੇ ਕੈਲੰਡਰ ਨੇ ਉਹ ਵੀ ਅਹ, ਮੇਲੇ ਦੇ ਵਿੱਚ ਜਿਹੜੇ ਆ ਉਹ ਦਿੱਤੇ ਗਏ ਹੈਗੇ ਆ, ਤਾਂ ਜੋ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਜਿਹੜੇ ਆ ਟਾਂਕ ਛੱਤਰੀ ਛਿੰਬੇ ਬਰਾਦਰੀ ਨਾਲ ਸੰਬੰਧਿਤ ਜਿਹੜੇ ਹੈਗੇ ਆ, ਕੈਂਥ ਗੋਤ ਦਾ ਇਹ ਜਠੇਰਿਆਂ ਦਾ ਮੇਲਾ ਹੈਗਾ ਆ। ਔਰ ਜਿਨ੍ਹਾਂ ਜਿਨ੍ਹਾਂ ਦੀਆਂ ਸ਼ਰਧਾ ਪੂਰੀਆਂ ਹੁੰਦੀਆਂ ਨੇ ਉਹ ਤੁਸੀਂ ਦੇਖ ਸਕਦੇ ਹੋ, ਸਾਰਾ ਇਹ ਤੁਹਾਨੂੰ ਦਿਖਾਇਆ ਜਾ ਰਿਹਾ ਆ। ਔਰ ਮੇਰੀ ਕੋਸ਼ਿਸ਼ ਰਹੀ ਆ ਕਿ ਤੁਹਾਨੂੰ ਮੇਲੇ ਦਾ ਹਰ ਦ੍ਰਿਸ਼, ਹਰ ਸੀਨ ਜਿਹੜਾ ਆ ਉਹ ਦਿਖਾਇਆ ਜਾਵੇ। ਔਰ ਇਹ ਪੂਜਾ ਪੂਜਾ ਕਰ ਰਹੇ ਨੇ, ਤੁਸੀਂ ਦੇਖ ਪਾ ਰਹੇ ਹੋ ਇਹ ਮੇਲੇ ਦੀਆਂ ਤਸਵੀਰਾਂ। ਸਾਡੀ ਕੋਸ਼ਿਸ਼ ਹੈ ਕਿ ਪੂਰੇ ਦਾ ਮੇ- ਪੂਰਾ ਮੇਲਾ ਜਿਹੜਾ ਹੈ, ਸ਼ਾਇਦ ਕੋਈ ਰਹਿ ਗਿਆ ਹੋਵੇ ਤਾਂ ਮੈਂ ਮਾਫੀ ਚਾਹਾਂਗਾ, ਜੋ ਪੂਰੀ ਕੋਸ਼ਿਸ਼ ਹੈ ਕਿ ਤੁਹਾਨੂੰ ਪੂਰੇ ਮੇਲੇ ਦੇ ਵਿੱਚ ਜਿੰਨੇ ਵੀ ਸ਼ਰਧਾਲੂ ਆਏ ਹੋਏ ਨੇ ਉਹਨਾਂ ਨੂੰ ਸਾਰਿਆਂ ਨੂੰ ਜਿਹੜਾ ਉਹ ਦਿਖਾਇਆ ਜਾਵੇ। ਔਰ ਸਾਡੀ ਕੋਸ਼ਿਸ਼ ਤੁਸੀਂ ਦੇਖ ਪਾ ਰਹੇ ਹੋ, ਵਾਕਿਆ ਹੀ ਟੋਫੀਆਂ ਬ- ਦਿੱਤੀਆਂ ਜਾ ਰਹੀਆਂ ਨੇ। ਮਿੱਠੀਆਂ ਟੋਫੀਆਂ, ਮਿੱਠੀਆਂ ਟੋਫੀਆਂ ਕਈ ਤਰ੍ਹਾਂ ਨਾਲ ਹੋ ਜਾਂਦੀਆਂ ਇੱਥੇ ਜਿਹੜਾ ਕਿ ਇੱਕ ਪ੍ਰਸ਼ਾਦ ਦੇ ਤੌਰ ਤੇ ਜਿਹੜੀ ਆ। ਔਰ ਬੱਚੇ ਤੁਸੀਂ ਦੇਖ ਸਕਦੇ ਹੋ ਕਿੰਨੇ ਖੁਸ਼ ਨੇ, ਛੋਟੇ ਛੋਟੇ ਬੱਚੇ ਨੇ। ਨਹੀਂ ਤੇ ਇੰਨਾ ਰਸ਼ ਦੇਖ ਕੇ ਅਸੀਂ ਤੇ ਰੋਣ ਲੱਗ ਪੈਂਦੇ ਹੁੰਦੇ ਸੀ ਜਦੋਂ ਛੋਟੇ ਹੁੰਦੇ ਸੀਗੇ। ਲੇਕਿਨ ਔਰ ਅ, ਪ੍ਰਬੰਧਕ ਕਮੇਟੀ ਜਿਹੜੇ ਆ ਇੱਧਰ ਬੈਠੇ ਹੋਏ ਨੇ ਔਰ ਅਸੀਂ ਕੋਸ਼ਿਸ਼ ਕੀਤੀ ਆ ਕਿ ਤੁਹਾਨੂੰ ਇਸ ਮੇਲੇ ਦੀ ਹਰ ਇੱਕ ਤਸਵੀਰ ਜਿਹੜੀ ਆ ਉਹ ਤੁਹਾਨੂੰ ਪੂਰੇ ਦਾ ਪੂਰਾ ਜਿਹੜਾ ਮੇਲਾ ਆ ਉਹ ਦਿਖਾ ਦਿੱਤਾ ਜਾਵੇ। ਔਰ Nawanshahr Doaba YouTube channel, ਬਾਕੀ ਕੁੜੀ ਨੇ ਵੀ ਕਹਿਣਾ ਜਿੱਧਰ ਜਾਂਦੇ ਟੋਫੀਆਂ ਵੰਡਦੇ ਉੱਧਰ ਆ ਜਾਂਦੇ। ਸਾਡੀ ਕੋਸ਼ਿਸ਼ ਆ ਕਿ ਅਸੀਂ ਤੁਹਾਨੂੰ ਸਾਰਾ ਮੇਲਾ ਜਿਹੜਾ ਆ ਉਹ Nawanshahr Doaba YouTube channel ਦੇ ਉੱਪਰ ਅਸੀਂ ਦਿਖਾਈਏ। ਇਹ ਵੀਡੀਓ ਚੱਲਦੇ ਸਾਰ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਜਿਹੜੀ ਆ ਉਹ ਤੁਹਾਡੇ ਤੱਕ ਪਹੁੰਚਦੀ ਰਹੇ। ਔਰ ਸਾਡੀ ਕੋਸ਼ਿਸ਼ ਆ ਕਿ ਤੁਹਾਨੂੰ ਪੂਰੇ ਦਾ ਪੂਰਾ ਮੇਲਾ ਜਿਹੜਾ ਆ ਇਹ ਦਿਖਾ ਦਿੱਤਾ ਜਾਵੇ। ਔਰ ਮੇਲੇ ਦੇ ਵਿੱਚ ਲੱਗੇ ਹੋਏ ਤੁਸੀਂ ਬਾਜ਼ਾਰ ਦੇਖ ਸਕਦੇ ਹੋ ਔਰ ਬਾਜ਼ਾਰ ਦੇ ਵਿੱਚ ਜਿਹੜੀ ਆ ਖਰੀਦੋ ਫਰੋਖਤ ਜਿਹੜੀ ਆ ਉਹ ਕਰ ਰਹੇ ਨੇ, ਕਿਉਂਕਿ ਹਰ ਇੱਕ ਦੀ ਇਹ ਇੱਛਾ ਹੁੰਦੀ ਆ, ਚਾਹੇ ਜੋ ਮਰਜ਼ੀ ਆ। ਲੇਕਿਨ ਇਹ ਤੁਸੀਂ ਦੇਖ ਸਕਦੇ ਹੋ ਮੇਲੇ ਦੇ ਵਿੱਚ ਕ- ਬਾਜ਼ਾਰ ਲੱਗੇ ਹੋਏ ਨੇ ਥਾਂ ਥਾਂ ਦੇ ਵਿੱਚ। ਔਰ ਤੁਹਾਨੂੰ ਇੱਧਰ ਵੀ ਲੈ ਜਾਂਦੇ ਆ, ਇਹ ਸਾਡੇ ਬਜ਼ੁਰਗ ਨੇ ਇੱਕ ਇੱਥੇ ਬੈਠੇ ਹੋਏ ਨੇ ਔਰ ਜੋੜਿਆਂ ਦੀ ਸੇਵਾ ਦੇ ਵਿੱਚ ਬੈਠੇ ਹੋਏ ਨੇ। ਔਰ ਮੈਂ ਸਵੇਰ ਤੋਂ ਇਹਨਾਂ ਨੂੰ ਦੇਖ ਰਿਹਾ ਆ ਕਿ ਇੱਥੇ ਬੈਠੇ ਹੋਏ ਨੇ ਔਰ ਦੇਖ ਰੇਖ ਵੀ ਕਰ ਰਹੇ ਨੇ ਔਰ ਲਾਈਨਾਂ ਜਿਹੜੀਆਂ ਆ, ਉਹ ਦੂਰ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਲੱਗੀਆਂ ਹੋਈਆਂ ਨੇ। ਸਾਡੀ ਕੋਸ਼ਿਸ਼ ਹੈ ਕਿ ਪੂਰੇ ਦਾ ਪੂਰਾ ਜਿੰਨਾ ਵੀ ਮੇਲਾ ਹੈਗਾ, ਇਹ ਤੁਹਾਨੂੰ ਸਾਰੇ ਦਾ ਸਾਰਾ ਦਿਖਾ ਦਿੱਤਾ ਜਾਵੇ। ਵੀਡੀਓ ਨੂੰ ਦੇਖਦੇ ਸਾਰ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਰਿਪੋਰਟ ਤੁਸੀਂ ਦੇਖ ਸਕਦੇ ਹੋ ਕਿ ਉਧਰ ਜਿਹੜਾ ਹੈਗਾ ਕਿ ਜਿਹੜਾ ਲੰਗਰ ਜਿਹੜਾ ਉਹ ਤੁਲਟ ਲੰਗਰ ਵੀ ਜਿਹੜਾ ਉਹ ਹੁਣੇ ਹੀ ਚੱਲੇਗਾ ਤੇ ਆਪਣੀ ਵਾਰੀ ਦੀ ਇੰਤਜ਼ਾਰ ਕਰਦੇ ਹੋ, ਕਿਉਂਕਿ ਮੇਲੇ ਦੇ ਵਿੱਚ ਰਸ਼ ਹੀ ਇੰਨਾ ਜ਼ਿਆਦਾ ਹੈਗਾ ਆ ਕਿ ਤੁਸੀਂ ਦੇਖ ਸਕਦੇ ਹੋ ਕਿ ਦੂਰ ਦੂਰ ਤੱਕ ਜਿਹੜੇ ਆ ਕਈ ਸ਼ਰਧਾਲੂ ਤੁਸੀਂ ਦੇਖ ਸਕਦੇ ਹੋ। ਮੈਂ ਜਰਾ ਕੰਮ ਜ਼ੂਮ ਕਰਕੇ ਤੁਹਾਨੂੰ ਦਿਖਾਵਾਂਗਾ। ਸ਼ਰਧਾਲੂ ਫਿਲਹਾਲ ਹੁਣ ਵੀ ਆ ਰਹੇ ਨੇ। Nawanshahr Doaba YouTube channel ਤੋਂ ਚੀਫ ਐਡੀਟਰ ਕਸ਼ਮੀਰੀ ਲਾਲ ਕੈਂਥ ਗਰਚਾ ਦੀ ਇਹ ਵਿਸ਼ੇਸ਼ ਰਿਪੋਰਟ।